ਅੱਜ ਬਟੰਡਾ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੋਧ ਦੇ ਤਹਿਤ ਤੋਬਿਆਣਾ ਬਸਤੀ ਦੇ ਵਿੱਚ ਜੋ ਕਿ ਸਾਡਾ ਹੌਟਸਪੌਟ ਵੀ ਹੈ ਇੱਥੇ ਦੋ ਪ੍ਰਾਪਰਟੀ ਡੈਮੋਲੇਸ਼ਨ ਕਰਨ ਲਈ ਜਿਹੜੀ ਪੁਲਿਸ ਅਦਾਲਤ ਸਾਡੇ ਵੱਲੋਂ ਦਿੱਤੀ ਗਈ ਹੈ ਇਹ ਜਿਹੜੀ ਪ੍ਰਾਪਰਟੀ ਢਾਈ ਜਾ ਰਹੀ ਹੈ ਇਹ ਨੀਤੂ ਪਤਨੀ ਬਲਵੀਰ ਸਿੰਘ ਦੇ ਨਾਮ ਪਰ ਦਰਜ ਸੀਗੀ ਇਸ ਦਾ ਜਿਹੜਾ ਲੜਕਾ ਹੈਗਾ ਰਾਹੁਲ ਇਹਨਾਂ ਦੇ ਨਾਲ ਰਹਿੰਦਾ ਸੀਗਾ ਨੀਤੂ ਦੇ ਉੱਪਰ ਕੋਲ ਇੱਕ ਮੁਕਦਮਾ ਐਨਡੀਪੀਐਸ ਦਾ ਦਰਜ ਹੈ ਤੇ ਜਿਹੜਾ ਇਹਦਾ ਲੜਕਾ ਰਾਹੁਲ ਹੈ ਉਹਦੇ ਤੇ ਚਾਰ ਮੁਕਦਮੇ ਐਨਡੀਪੀਐਸ ਦੇ ਦਰਜ ਸੀਗੇ ਸੋ ਕੋਲ ਇਸ ਦੇ ਪਰਿਵਾਰ ਦੇ ਉੱਪਰ ਪੰਜ ਐਨਡੀਪੀਐਸ ਦੇ ਮੁਕਦਮੇ ਦਰਜ ਸੀਗੇ ਸੋ ਇਹ ਅੱਜ ਪੁੱਡਾ ਵੱਲੋਂ ਇਹਨਾਂ ਨੂੰ ਜਿਹੜੀ ਫਾਰਮੈਲਿਟੀਜ਼ ਕੰਪਲੀਟ ਕਰਨ ਤੋਂ ਬਾਅਦ ਅੱਜ ਪ੍ਰਾਪਰਟੀ ਦੀ ਡੈਮੋਲੇਸ਼ਨ ਕੀਤੀ ਜਾ ਰਹੀ ਹੈ ਤੇ ਨਾਲ ਇਸ ਮੌਕੇ ਦੇ ਉੱਪਰ ਸਾਡੇ ਵੱਲੋਂ ਪੁਲਿਸ ਮੁੰਦਾ ਦਿੱਤੀ ਗਈ ਹੈ ਇਸ ਤੋਂ ਇਲਾਵਾ ਜਿਹੜੀ ਸੈਕੰਡ ਪ੍ਰਾਪਰਟੀ ਹੈਗੀ ਹੈ ਰਮੇਸ਼ ਸਾਨੀ ਇਲियस ਰੈਂਬੋ ਨਾਮ ਦਾ ਵਿਅਕ ਅੱਜ ਵੀ ਇਹਦੀ ਇੱਕ 3 ਸਟੋਰੀ ਬਿਲਡਿੰਗ ਹੈਗੀ ਆ ਨਵੀਂ ਆਇਡੈਂਟੀਫਾਈ ਕੀਤੀ ਜਿਸ ਦੇ ਉੱਪਰ ਨੇ ਨਜਾਇਜ਼ ਕਬਜ਼ਾ ਕੀਤਾ ਸੀਗਾ ਤੋਂ ਸਿਵਲ ਡਿਪਾਰਟਮੈਂਟ ਵੱਲੋਂ ਪ੍ਰੋਪਰ ਫਾਰਮੈਲਿਟੀਜ਼ ਕੰਪਲੀਟ ਕਰਨ ਤੋਂ ਬਾਅਦ ਅੱਜ ਇੱਥੇ ਮੌਕੇ ਦੇ ਉੱਪਰ ਇਹਨਾਂ ਦੀ ਪ੍ਰੋਪਰਟੀ ਢਾਈ ਜਾ ਰਹੀ ਹੈ ਜਿਹੜਾ ਰੈਂਬੋ ਬੰਦਾ ਹੈਗਾ ਇਹਦੇ ਉੱਪਰ ਫੁੱਲ 11 ਮੁਕੱਦਮੇ ਦਰਜ ਸੀਗੇ 4 ਇਹਦੇ ਵਿੱਚ ਐਨਡੀਪੀਐਸ ਦੇ ਮੁਕੱਦਮੇ ਨੇ ਇੱਕ ਐਕਸਾਈਜ਼ ਦੀ ਤਸਵੀਰ ਦਾ ਮੁਕੱਦਮਾ ਦਰਜ ਹੈ ਤੇ 6 ਮੁਕੱਦਮੇ ਦੇ ਉੱਪਰ 302 307 ਦੇ ਜਿਹੜੇ ਲੜਾਈ ਝਗੜੇ ਦੇ ਮੁਕੱਦਮੇ ਟੋਟਲ ਦਰਜ ਹੋ ਗਏ ਆ